ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਵੀ ਵਧੀਆ ਤੇ ਗੁੱਡ ਹੋਵੋਗੇ। ਬਾਈ ਆਪਾਂ ਤਾਂ ਗੁੱਡ ਆ, ਤੁਸੀਂ ਵੀ ਗੁੱਡ ਹੋਣਾ। ਹੋਰ ਤੁਹਾਡਾ ਕੀ ਹਾਲ ਚਾਲ ਆ ਬਾਈ? ਬਾਈ ਆਪਣਾ ਮਸ਼ੀਨ ਦੇ ਜਿਹੜੇ ਡਾਕੂਮੈਂਟ ਹੁੰਦੇ ਆ ਬਾਈ, ਜਿਹੜੇ ਕਿ ਲੋਨ ਦਾ ਪ੍ਰੋਸੈਸ ਤਾਂ ਉਹ ਸਾਰਾ ਕੁਝ ਬਾਈ ਆਪਣਾ ਕਲੀਅਰ ਹੋ ਗਿਆ। ਮਸ਼ੀਨ ਆਪਣੀ ਹੁਣ ਡਿਲੀਵਰੀ ਰੈਡੀ ਆ, ਉਹ ਆਪਾਂ ਬਾਈ 2-3 ਦਿਨ ਦੇ ਵਿੱਚ ਵਿੱਚ ਲੈ ਕੇ ਆਉਂਗੇ। ਕੋਈ ਰੀਜ਼ਨ ਆ ਬਾਈ ਹਜੇ ਤਾਂ ਕਰਕੇ ਨਹੀਂ ਲੈ ਕੇ ਆ ਰਹੇ। ਬਸ ਤੁਸੀਂ 2-3 ਦਿਨ ਖੜ੍ਹ ਜਾਓ, ਉਸ ਤੋਂ ਬਾਅਦ ਬਲੌਗ ਆਊਗਾ ਬਾਈ। ਤੁਸੀਂ ਮਸ਼ੀਨ ਦੀ ਵੀਡੀਓ ਦੇਖਿਓ ਬਾਈ ਪੂਰੀ, ਕਿਸ ਤਰ੍ਹਾਂ ਆਪਾਂ ਲੈ ਕੇ ਆ ਰਹੇ ਹਾਂ। ਠੀਕ ਆ, ਹੁਣ ਆਪਾਂ ਜਾ ਰਹੇ ਹਾਂ ਬਾਈ ਏਜੰਸੀ 'ਚ। ਏਜੰਸੀ 'ਚ ਇੱਕ ਦੋ ਕੰਮ ਜਿਹਾ ਬਾਈ, ਇੱਕ ਤਾਂ ਪੇਮੈਂਟ ਜੀ ਕਰਾਉਣੀ ਤੀ ਤੇ ਬਾਕੀ ਇੱਕ ਦੋ ਕੰਮ ਹੋਰ ਆ ਬਾਈ ਏਜੰਸੀ 'ਚ, ਆਪਾਂ ਉਹ ਫਾਈਨਲ ਕਰਕੇ ਆਪਣਾ ਅੱਜ ਫਾਈਨਲ ਹੋ ਜਾਊਗਾ ਸਾਰਾ ਕੁਝ। ਉਸ ਤੋਂ ਬਾਅਦ ਆਪਣੀ ਇੱਕ ਨੰਬਰ ਲੱਗਣਾ ਬਾਈ, ਉਹ ਨੰਬਰ ਵੀ ਚੁਆਇਸ ਨੰਬਰ ਲੈਣਾ ਨਾ, ਉਸ ਕਰਕੇ ਆਪਾਂ ਨੇ ਦੱਸਣਾ ਜਾਂ ਕੁਛ ਵੀ। ਉਸ ਤੋਂ ਬਾਅਦ ਆਪਣੀ ਮਸ਼ੀਨ ਅੱਜ ਰੈਡੀ ਹੋ ਕੇ ਖੜਾ ਦੇਣੀ ਇਹਨਾਂ ਨੇ। ਬਾਕੀ ਬਾਈ ਇੱਕ ਅੱਧੇ ਦਿਨ ਤੱਕ, 3 ਕੁ ਦਿਨ ਤੱਕ ਬਾਈ ਆਪਾਂ ਨੇ ਮਸ਼ੀਨ ਲੈ ਜਾਣੀ। ਬਲੌਗਾਂ 'ਚ ਤੁਸੀਂ ਬਣੇ ਰਹੋ। ਹੁਣ ਆਪਾਂ JCB ਦੇ ਸ਼ੋਰੂਮ 'ਚ ਬਾਈ 82 ਸੈਕਟਰ ਪਹੁੰਚ ਗਏ। ਮਸ਼ੀਨ ਖੜੀ ਹੈ ਬਾਈ ਆਪਣੀ ਧੁੱਪਾਂ ਮਾ। ਚੱਲ ਕੋਈ ਚੱਕਰ ਨਹੀਂ ਬਾਈ, ਮਸ਼ੀਨਾਂ ਤਾਂ ਤੁਹਾਨੂੰ ਪਤਾ ਧੁੱਪਾਂ ਮਾ ਖੜੀਆਂ ਹੁੰਦੀਆਂ। ਜਿਹੜੀ ਆਪਾਂ ਬਾਈ ਉੱਦਣ ਬੁੱਕ ਕਰਾ ਕੇ ਗਏ ਤੇ ਉਹੀ ਮਸ਼ੀਨ ਆਪਣੀ ਫਾਈਨਲ ਹੋਈ ਵੀ ਆ ਬਾਈ। ਗੱਡੀ ਖੜਾਉਣ ਨੂੰ ਸਪੇਸ ਅੱਜ ਹੈਗੀ ਆ, ਉਦਣ ਤਾਂ ਹੈ ਨਹੀਂ ਤੀ। ਹੁਣ ਆਪਾਂ ਲਾਉਂਦੇ ਹਾਂ ਆਪਣੀ ਗੱਡੀ ਨੂੰ ਪਾਰਕ। ਰਿਵਰਸ ਕੈਮਰਾ ਵੀ ਲਵਾਉਣਾ ਪੈਣਾ ਥਾਰ ਤੇ, ਬਹੁਤ ਦਿੱਕਤ ਆਉਂਦੀ ਆ ਯਾਰ। ਹੈ ਤਾਂ ਬਾਈ, ਜਦ ਗੱਡੀ ਲਈ ਤੇ ਆਪਾਂ ਨੇ ਏਜੰਸੀ ਮੇ ਹੀ ਪਿਆ ਜੱਦਾ, ਉਸ ਤੋਂ ਬਾਅਦ ਬਾਈ ਟਾਈਮ ਹੀ ਨਹੀਂ ਲੱਗਿਆ। ਬਸ ਲਈ ਬਾਈ ਸਸਤੇ ਤੇ ਹਰਿਆਣੇ ਵਿੱਚ ਤੇ, ਪਰ ਉਹ ਤੋਂ ਬਾਅਦ ਇੱਕ ਵਾਰ ਆਪਾਂ ਸਰਵਿਸ ਕਰਾਉਣ ਵੀ ਗਏ ਤੇ ਉਸ ਤੋਂ ਬਾਅਦ ਬਾਈ ਜਦ ਆਪਾਂ ਨੂੰ ਮਿਲਿਆ ਨਹੀਂ ਹੈ, ਉਹ ਜਦ ਵੀ ਬਾਈ ਮੁੱਕਿਆ ਵਾ ਤਾਂ ਨਹੀਂ ਨਵਾਂ ਅਪਡੇਟ ਆਇਆ ਤਾਂ ਕੋਈ ਕੈਮਰੇ ਦੇ ਵਿੱਚ। ਬਸ ਬਾਈ ਉਸ ਤੋਂ ਬਾਅਦ ਲੈ ਕੇ ਨਹੀਂ ਆਏ। ਗੱਡੀ ਹੋ ਗਈ ਬਾਈ ਆਪਣੀ ਫਾਈਨਲੀ ਪਾਰਕ। 5 ਵਜੇ ਲੰਚ ਟਾਈਮ ਹੋਇਆ ਵਾ, ਆਪਾਂ ਨੂੰ 5-7 ਮਿੰਟ ਵੇਟ ਕਰਨੀ ਪੈਣੀ ਆ। ਇਹ ਦੇਖੋ ਬਾਈ, ਸ਼ਰਟਾਂ ਤੁਹਾਨੂੰ ਦਿਖਾਈ ਜਿਵੇਂ ਉਦਣ ਵੀ। ਇੱਧਰ ਬਾਈ ਮਸ਼ੀਨਾਂ ਖੜੀਆਂ। ਦੇਖੋ ਜੀ, JCB 3DX 4x4 ਆ ਬਾਈ ਇਹ ਤਾਂ। ਇਹ ਬਾਈ ਪਤਾ ਨਹੀਂ ਜਹਾਜ਼ ਜਾਂ ਪਤਾ ਨਹੀਂ ਕਿਆ ਹੈ, JCB diesel Max ਲਿਖਿਆ ਹੋਇਆ ਪਰ। ਬਾਕੀ ਬਾਈ ਪੋਕਲੈਨ ਖੜੀ ਛੋਟੀ ਜੀ। ਬਾਕੀ ਵੀ ਇੱਧਰ ਵੀ ਮਸ਼ੀਨਾਂ ਹੀ ਖੜੀਆਂ, ਦੇਖੋ ਪੱਥਰਾਂ 'ਮਾ ਚੱਲ ਰਹੀਆਂ। ਇਹ ਹੈਗੀ ਆ ਬੜੀ, ਠੀਕ ਆ, ਛੋਟੀ ਹੋ ਗਈ, ਉਹ ਤੇ ਵੀ ਛੋਟੀ ਹੋ ਗਈ। ਬਾਕੀ ਉਹ ਬਾਈ ਉਹ ਹੋ ਗਿਆ ਜਿਹੜਾ ਪੱਥਰਾਂ ਨੂੰ ਭੰਨੇ ਕਰਦਾ ਹੁੰਦਾ, ਕਿਆ ਕਹਿੰਦੇ ਆ ਉਹਨੂੰ, ਮੇਰੇ ਦਿਮਾਗ 'ਮਾ ਨਹੀਂ ਆ ਰਿਹਾ ਬਾਈ ਕਿਆ ਕਹਿੰਦੇ ਆ। ਬਾਕੀ ਦੇਖੋ ਆ ਮਸ਼ੀਨਾਂ ਖੜੀਆਂ ਬਈ, ਇਹ ਦੇਖੋ ਪੋਕਲੈਨਾਂ ਖੜੀਆਂ। ਬਾਕੀ ਆ ਬਈ JCB ਆਪਰੇਟਰਾਂ ਦੀ ਟੋਪੀਆਂ ਆਹ, ਇਹ ਬਈ ਪੈਨ ਆ JCB ਉਹਨਾਂ ਦਾ। ਬਾਕੀ ਆ ਸੀਟ ਕਵਰ ਹੋ ਗਏ। ਇਹ ਸਾਰੀ ਮਸ਼ੀਨਾਂ ਦੀ ਐਕਸੈਸਰੀ ਆ।
ਇਹ ਬਾਈ ਹੈਗੇ ਕੋਸਟਲੀ। ਉਹ ਦੇਖੋ ਬਾਈ, ਟਰਾਲਾ ਵੀ ਖੜਿਆ, ਉਹ ਵਾਟਰ ਪੀਣ ਨੂੰ ਪਾਣੀ ਦੀ ਬੋਤਲ। ਬਾਕੀ ਬਾਈ ਇਹ ਜਿਹੜੀ ਚੀਜ਼ਾਂ, ਇਹ ਬਹੁਤ ਜ਼ਿਆਦਾ ਕੋਸਟਲੀ ਨੇ ਬਾਈ। ਬਾਈ ਜਿਹੜੇ ਇਹਨਾਂ ਚੀਜ਼ਾਂ ਦਾ ਰੇਟ ਬਹੁਤ ਜ਼ਿਆਦਾ ਹਾਈ ਆ, ਆਪਾਂ ਨੂੰ ਅਫੋਰਡ ਨਹੀਂ ਕਰਦੇ, ਆਪਾਂ ਬਾਹਰ ਤੇ ਲੈ ਲੂੰਗਾ ਜੇ ਕੋਈ ਲੈਣਾ ਹੋਇਆ ਡੈਮੋ ਡੂਮੋ। ਉਰੇ ਤਾਂ ਆਪਾਂ ਨੂੰ ਬਾਈ ਜ਼ਿਆਦਾ ਮਹਿੰਗਾ ਪਊਗਾ ਸਿਸਟਮ, ਕੋਈ ਫਾਇਦਾ ਨਹੀਂ ਇੰਨੀ ਮਹਿੰਗੀ ਲੈ ਕੇ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਆਪਣੇ ਯੂ pipe ਚੱਕਣ ਬਾਈ। ਦੇਖਦੇ ਹਾਂ ਹੁਣ ਬਚੀ ਬਾਈ ਨੇ ਕਰਿਆ ਕਿ ਨਹੀਂ ਕਰਿਆ ਬਾਈ। ਹੁਣ ਮੀਂਹ ਬਹੁਤ ਪੈ ਲਿਆ ਅੱਜ, ਨੇਰੀ ਪੱਟ ਦੀ ਬਾਈ ਮੀਂਹ ਨੇ ਤਾਂ। ਚਲ ਵਧੀਆ ਜੀ, ਠੰਡਾ ਜਿਹਾ ਹੋ ਗਿਆ। ਬਾਕੀ ਬਾਈ ਕਈ ਪਾਸੇ ਤੇ ਖਬਰਾਂ ਆ ਰਹੀਆਂ ਵੀ ਡੋਲ ਡੂਲਾਂ ਵੀ ਤੋੜਤੀਆਂ ਬਾਈ ਮੀਂਹ ਨੇ। ਬਾਈ ਜ਼ਿਆਦਾ ਮੀਂਹ ਖਰਾਬ ਕਰਤਾ। ਜੇ ਬਾਈ ਚਾਂਸ ਨਾਰਮਲ ਜਿਹਾ ਮੀਂਹ ਪਈ ਜਾਵੇ, ਉਹ ਤਾਂ ਚੱਲ ਬੈਸਟ ਆ ਹੁਣ ਇਹਦੇ ਲਈ, ਆਪਣੀ ਜੀਰੀ ਲਈ। ਜਿਹੜਾ ਹੁਣ ਜ਼ਿਆਦਾ ਮੀਂਹ ਪੈਂਦਾ ਬਈ, ਆ ਖਰਾਬ ਕਰਦਾ ਕੰਮ। ਹੁਣ ਦੇਖਦੇ ਆ ਬਾਈ, ਬੱਦਲ ਬਾਈ ਤਾਂ ਫੇਰ ਹੋਈ ਵੀ ਆ। ਜੇ ਹੁਣ ਬਾਅਦ ਚੋਂ ਜ਼ਿਆਦਾ ਮੀਂਹ ਪਿਆ, ਫਿਰ ਤਾਂ ਨੁਕਸਾਨ ਹੀ ਕਰੂਗਾ, ਠੀਕ ਆ। ਊਂ ਬਾਕੀ ਬਾਈ ਪਿਛਲੇ ਸਾਲ ਦੇਖੋ ਤੁਸੀਂ ਕਿੰਨੇ ਹੜ੍ਹ ਆਏ ਆ। ਬਾਕੀ ਐਤਕੀ ਦੇਖਦੇ ਆ ਬਾਈ ਕਿਆ ਬਣਦਾ। ਰੱਬ ਦੇ ਰੰਗਾਂ ਨੂੰ ਬਾਈ ਕੋਈ ਨਹੀਂ ਜਾਣ ਸਕਦਾ। ਹੁਣ ਬਾਈ ਆਪਾਂ ਦੇਖਦੇ ਆ, ਬਚੀ ਬਾਈ ਨੂੰ ਮੈਂ ਫੋਨ ਤਾਂ ਕਰਿਆ ਨਹੀਂ ਹੈਗਾ ਵੀ ਆਪਣਾ ਯੂ pipe ਉਹਨੇ ਤਿਆਰ ਕਰਿਆ ਜਾਂ ਨਹੀਂ ਕਰਿਆ, ਉਹਦਾ ਜਾ ਕੇ ਪਤਾ ਲੱਗੂਗਾ। ਆਪਣੀ ਫੋਰਡ ਐਂਡੈਵਰ ਤੇ ਬਾਈ ਇੱਕ ਸੀਟਾਂ ਗਿਰੀਆਂ ਵੀ ਕੱਲ੍ਹ ਦੀਆਂ ਹੀ ਆਪਣੇ ਵੀ, ਤਾਂ ਜੋ ਹੁਣ ਯੂ pipe ਲਿਆ ਕੇ ਫੇਰ ਇਕੱਠੀਆਂ ਕਰੂੰਗਾ, ਇਹਨਾਂ ਨੂੰ ਚੱਕੂੰਗਾ ਉੱਪਰ ਨੂੰ। ਤੇ ਸਿਸਟਮ ਵੀ ਤਾਰਿਆ ਬਾਈ ਇਹਦਾ ਸਮਾਨ ਰੱਖਣ ਕਰਕੇ। ਫਾਈਨਲੀ ਬਾਈ ਪਹੁੰਚ ਗਏ ਆਪਾਂ ਸ਼ਾਪ ਤੇ। ਦੇਖੋ ਬਾਈ, ਹੋ ਗਿਆ ਕੰਮ ਆਪਣੇ pipe ਦਾ। ਐਨ ਵਧੀਆ ਗੱਲਬਾਤ ਬਣ ਗਈ ਬਾਈ, ਸਿਰਾ ਹੋ ਗਈ। ਬਾਕੀ ਆਪਣਾ ਪੁਰਾਣਾ pipe ਅੰਦਰ ਪਿਆ ਹੋਊਗਾ, ਉਹ ਪਿਆ ਬਈ ਪੁਰਾਣਾ। ਹੋ ਗਿਆ ਬਾਈ ਕੰਮ ਇਹਦਾ। ਇਹ ਥੱਲੇ ਤੇ ਵੱਢਤੇ ਹੋਣਾ ਨਾ, ਥੱਲੇ ਤੇ ਵੱਢਿਆ ਦਾ। ਅੱਛਾ, ਅੱਛਾ। ਹਾਂਜੀ ਬਈ, ਬਾਈ ਕਹਿੰਦਾ ਪੱਕਾ ਕੰਮ ਹੋ ਗਿਆ ਨਾ, ਕਿਤੇ ਨਹੀਂ ਜਾਂਦਾ। ਬਾਕੀ ਜੇ ਆਪਾਂ ਬਾਈ ਸਪੋਰਟਾਂ ਲਾਉਂਦੇ ਆ ਤਾਂ ਬੁਰੀ ਲੱਗੂਗੀ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਜੇ ਉਹਨੂੰ ਥੋੜ੍ਹੀ ਥੋੜ੍ਹੀ ਸਪੋਰਟ ਲਾਤੀ, ਫਿਰ ਉਹ ਚੰਗਾ ਵੀ ਨਹੀਂ ਲੱਗਣਾ ਬਾਈ, ਬਾਹਰ ਤੇ ਪੇਂਟ ਵੱਜੇ ਤੇ ਵੀ ਲੈ ਜੀ ਪੱਟੀ ਜਿਹੀ ਦਿਖਣੀ ਆ ਉਹ। ਚੱਲ ਦੇਖਦੇ ਆ ਬਾਈ, ਚਲਾਉਂਦੇ ਇਹਨੂੰ। ਜੇ ਬਾਈ ਚਾਂਸ ਇਨ ਕੇਸ ਮਾੜੀ ਮੋਟੀ ਤਰੇੜ ਤਰੂੜ ਆਈ, ਫਿਰ ਆਪਾਂ ਉਸ ਟਾਈਮ ਦੇਖ ਕੇ ਪੱਤੀ ਪੁੱਤੀ ਲਾ ਦੂੰਗੇ ਬਾਈ। ਊਂ ਤਾਂ ਕੋਈ ਚੱਕਰ ਨਹੀਂ, ਆਪਾਂ ਨੇ ਕਿਹੜਾ ਉੱਪਰ ਵਜਨ ਦੇਣਾ, ਥੱਲੇ ਰਹਿ ਜਾਣਾ ਬਕਸੇ ਦਾ ਵਜਨ ਤਾਂ। ਆਪਾਂ ਤਾਂ ਬਸ ਛਤਰੀ ਦਾ ਵਜਨ ਆ, 50-60 ਕਿਲੋ ਦੀ ਛਤਰੀ ਹੋਣੀ ਆ ਬਸ। ਬਾਕੀ ਮੋਡੀਫਿਕੇਸ਼ਨ ਦਾ ਸਮਾਨ ਸਮੂਨ ਛਤਰੀ ਦਾ ਵੀ ਬਹੁਤਾ ਜ਼ਿਆਦਾ ਤਾਂ ਹੈ ਨਹੀਂ। ਬਾਕੀ ਜੇ ਇਨ ਕੇਸ ਕੋਈ ਵੀ ਤਰੇੜ ਤਰੂੜ ਆਉਂਦੀ ਹੋਈ ਜਾਂ ਟੁੱਟਣ ਦੇ ਖਤਰਾ ਹੋਇਆ, ਉਸ ਟਾਈਮ ਆਪਾਂ ਦੇਖ ਕੇ ਵੈਲਡਿੰਗ ਕਰਾ ਦੂੰਗਾ। ਗੱਡੀ ਦੀ ਕਰ ਲਈ ਆਪਾਂ ਨੇ ਡਿੱਗੀ ਓਪਨ। ਦੇਖੋ ਬਾਈ, ਡਿੱਗੀ ਆਪਾਂ ਨੇ ਕਰ ਲਈ ਓਪਨ। ਇਹ ਰਹੀ ਬਾਈ ਦੀ ਸ਼ਾਪ। ਪੁਰਾਣਾ ਯੂ pipe ਤਾਂ ਬਾਈ ਆਪਾਂ ਨੇ ਰੱਖ ਲਿਆ ਅੰਦਰ, ਜਿਹੜਾ ਵੱਢਿਆ ਵਾ ਤਾਂ। ਬਾਕੀ ਬਾਈ ਗਰੰਡਰ ਮਾਰ ਰਿਹਾ ਉੱਪਰ, ਮੈਂ ਗਰੰਡਰ ਮਾਰ ਦੇ ਬਾਈ, ਸਾਫ਼ ਜਿਹਾ ਹੋ ਜਾਊਗਾ। ਪਰਲੀ ਸਾਈਡ ਵੀ ਮਾਰਤੀ ਬਾਈ।
ਫੜ ਕੇ ਰੱਖੋ ਗੋਲ ਜੀ, ਰੱਖ ਦੇ, ਰੱਖ ਦੇ, ਆਰਾਮ ਤੇ ਤਾਰ ਦੇਖ ਕੇ ਰੱਖ ਦੇ। ਤਾਰ ਪਰਾਂ ਕਰ ਦੇ ਚੱਕ ਕੇ ਮਾੜੀ ਹੋਰ।
ਪੇਂਟ ਮਾਰ ਦੂੰਗਾ। ਛੋਟਾ ਮਕੈਨਿਕ ਬਾਈ।
ਇਹ ਸਾਫ਼ ਕਰ ਕਰ ਜਾ ਕੱਪੜੇ
ਮੀਂਹ ਕਰਕੇ ਬਾਈ ਗਾਰਾ ਬਹੁਤ ਲੱਗ ਗਿਆ, ਉਹ ਦੇਖੋ। ਚੱਕ ਲਿਆ ਬਾਈ ਆਪਣੇ ਯੂ pipe ਨੂੰ ਗੱਡੀ ਮਾ ਰੱਖਣ ਦੇ ਲਈ। ਦੇਖੋ ਇਹ ਸਵਰਾਜ ਖੜਾ ਪੁਰਾਣਾ। ਹੁਣੀ ਕਰਿਆ ਹੋਣਾ ਬਾਈ, ਹੈ ਨਾ?
ਹਾਂ, ਬਸ ਉੱਤੇ ਹੀ ਕਰ ਰੱਖਿਆ ਜੀ।
ਅੱਛਾ, ਅੱਛਾ।
ਅੰਦਰ ਹੋ ਜਾ, ਵਿੱਚ ਹੋ ਜਾ।
ਟੇਢਾ ਕਰਕੇ ਲੈ ਜਾਊਗਾ ਐ ਲੰਬੇ ਲੋਟ ਨੂੰ।
ਅੱਗੇ ਉੱਪਰ ਰੱਖ ਲਿਆ।
ਹਾਂ, ਉਹ ਵਿੱਚ ਫਸ ਜੂਗਾ ਨਾ। ਹਾਂ, ਹਾਂ। ਨਹੀਂ, ਨਹੀਂ, ਇੱਕ ਸਾਈਡ ਇਹਨੂੰ ਇੱਧਰ ਨੂੰ ਕਰ ਲਓ ਮਾੜਾ ਜਿਹਾ।
ਮੇਰੇ ਕਨੀ ਕਰ ਦੇ।
ਇਹ ਮੇਰਾ ਪਰਲੀ ਸਾਈਡ ਨੂੰ ਜਾਊਗਾ।
ਆਣੇ ਵੀ ਨਹੀਂ ਮਤਲਬ।
ਆ ਜਾਣਾ। ਹਾਂ, ਹਾਂ। ਇੱਕ ਮਿੰਟ। ਹਾਂਜੀ ਬਈ, ਪਹੁੰਚ ਗਏ ਆਪਾਂ ਯੂ pipe ਨੂੰ ਲੈ ਕੇ ਘਰਾਂ। ਹੁਣ ਇਹਨੂੰ ਕੱਢਦੇ ਹਾਂ ਬਈ ਬਾਹਰ, ਬਾਹਰ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਟਰੈਕਟਰ ਫਿੱਟ ਕਰੂੰਗਾ। ਹਾਂਜੀ ਮਿੱਤਰੋ, ਆਪਾਂ ਨੇ ਆਪਣਾ ਯੂ pipe ਦੀ ਕਰਤੀ ਹੋਈ ਵਾਸ਼ਿੰਗ। ਇਹ ਪਰ ਪੇਂਟ ਬਾਈ ਜਿਹੜਾ ਮਾਰਨਾ, ਉਹ ਆਪਾਂ ਤਾਂ ਵਿੱਚ ਹੀ ਆ ਜਾਣਾ। ਬਾਕੀ ਇੱਥੇ ਪੇਂਟ ਮਾਰਨਾ ਬਈ, ਉੱਪਰ ਤੇ ਸਪਰੇਅ ਨਾਲ ਕਰ ਦੂੰਗਾ। ਜਿਹੜੀ ਤੁਹਾਨੂੰ ਪਤਾ ਹੀ ਬਾਈ ਸਪਰੇਅ ਨਹੀਂ ਹੁੰਦੀ, ਉਹਦੇ ਨਾਲ ਪੇਂਟ ਮਾਰ ਦੂੰਗਾ ਉੱਪਰ। ਇਹਨੂੰ ਆਪਾਂ ਕਰਦੇ ਹਾਂ ਹੁਣ ਬਾਈ ਫਿੱਟ। ਦੇਖਦੇ ਹਾਂ ਬਾਈ ਸਵਰਾਜ ਦੀ ਕੈਸੀ look ਆਤੀ ਹੈ ਇਸਕੋ ਲਗਾ ਕਰ। ਇੰਨਾ ਕੁ ਟੋਟਾ ਲੱਗਿਆ ਬਾਈ, ਪੂਰੇ ਫੁੱਟ ਦਾ ਟੋਟਾ, ਫੁੱਟ ਤੇ ਵੱਧੇ ਹੋਊਗਾ ਬਾਈ ਥੋੜਾ 1-2 ਇੰਚ। ਐਨ ਪੂਰਾ ਲੰਬਾ, ਪੂਰਾ ਵਧੀਆ ਸਿਸਟਮ ਹੋ ਗਿਆ ਬਾਈ ਆਪਣਾ, ਵਧੀਆ ਬਣ ਗਿਆ। ਬਾਕੀ ਬਾਈ ਟੁੱਟਣਾ ਤਾਂ ਕਿਆ ਇਹਨੇ, ਵੈਲਡਿੰਗ ਪੂਰੀ ਹੈਵੀ ਹੋਈ ਵੀ ਆ। ਦੇਖੋ ਤੁਸੀਂ, ਐਨ ਪੂਰੀ ਭਰੀ ਹੋਈ ਵੈਲਡਿੰਗ। ਹਾਂਜੀ ਬਈ, ਹੁਣ ਆਪਾਂ ਲਿਫਟ ਵਾਲਾ ਜੁਗਾੜ ਜਿਹਾ ਖੋਲ੍ਹਣ ਲੱਗੇ ਹਾਂ, ਵੀ ਤਾਂ ਜੋ ਨਟ ਵਧੀਆ ਤਰੀਕੇ ਨਾਲ ਕੱਸ ਹੋ ਜਾਵੇ ਬਈ। ਇਹ ਦੇਖੋ, ਖੋਲ ਕੇ ਉਹ ਅਲੱਗ ਹੋ ਗਿਆ ਬਈ। ਹੁਣ ਉੱਥੇ ਆਪਣਾ ਪਾਨਾ ਪੈ ਜਾਊਗਾ। ਇਹ ਰੱਖਦੇ ਆ ਬਈ ਉਰੇ।
ਵਜ਼ਨ ਖਾਸਾ ਹੋ ਗਿਆ ਬਾਈ ਇਹਨੂੰ। ਹਾਂਜੀ ਬਾਈ, ਫਾਈਨਲੀ ਦੇਖੋ, ਚੈੱਕ ਕਰੋ ਤੁਸੀਂ look ਟਰੈਕਟਰ ਦੀ। ਬਾਈ ਜ਼ਿਆਦਾ ਬੜਾ ਉਹ ਲੱਗਦਾ ਹੋ ਗਿਆ, ਥੋੜਾ ਬਹੁਤ ਹੀ ਫਰਕ ਰਹਿ ਜਾਣਾ ਉੱਪਰ ਬੀਮ ਤੱਕ ਲੱਗਣੇ ਤੇ। ਬਾਕੀ ਹੁਣ ਇਹਦੇ ਆਪਾਂ ਨਟ ਨੂਟ ਚੰਗੀ ਤਰ੍ਹਾਂ ਬਾਈ ਟਾਈਟ ਕਰਦੇ ਹਾਂ ਪਹਿਲਾਂ। ਲੱਗਦਾ ਬਈ ਸਵਰਾਜ ਝੋਟਾ ਐਨ ਪੂਰਾ, ਬਾਕੀ ਬਈ ਤਿਆਰ ਹੋਏ ਤੇ ਝੋਟਾ ਲੱਗੂਗਾ ਐਨ। ਉਹ ਤਾਂ ਝੋਟਾ ਹੀ ਹੈ ਬਈ ਆਹ ਸਵਰਾਜ। ਬਾਈ ਆਪਣੇ ਯੂ pipe ਦੇ ਤਾਂ ਨਟ ਨੂਟ ਟਾਈਟ ਕਰਕੇ ਤੇ ਕੰਮ ਫਾਈਨਲ ਕਰਤੇ ਆ। ਹੁਣ ਆਪਾਂ ਇਹਦੇ ਬਾਅਦ ਬਈ ਉਹਦਾ ਪਿਛਲਾ ਟੂਲ ਬਾਕਸ ਵਾਲਾ ਵੀ ਜੁਗਾੜ ਕਰ ਦਿੰਦੇ ਆ। ਥੱਲੇ ਵਾਲੇ ਨਟ ਆ ਬਈ ਜਿਹੜੇ ਮਗਰਾੜ ਵਾਲੇ, ਉਹ ਬਹੁਤ ਔਖੇ ਟਾਈਟ ਹੋਏ ਆ, ਬਹੁਤ ਜ਼ੋਰ ਲੱਗਿਆ ਬਈ ਟਾਈਟ ਕਰਨ ਖਾਤਰ ਉਹਨਾਂ ਨੂੰ। ਹੁਣ ਲਾਉਣ ਲੱਗੇ ਬਈ ਆਪਾਂ ਟੂਲ ਬਾਕਸ, ਇਹ ਬਹੁਤ ਬਈ ਜ਼ਰੂਰੀ ਆ। ਰੰਗ ਤਾਰਦਾ ਬਾਈ ਵਾਰ ਆਹ। ਚਲੋ ਹੁਣ ਬਾਈ ਖੋਲਣਾ ਹੀ ਨਹੀਂ ਆਪਾਂ ਨੇ ਆਹ, ਇੱਕ ਵਾਰ ਲਾ ਕੇ। ਹਾਂਜੀ ਮਿੱਤਰੋ, ਟੂਲ ਬਾਕਸ ਤਾਂ ਲੱਗ ਕੇ ਆਪਣਾ ਹੋ ਗਿਆ ਰੈਡੀ। ਮਗਰਾੜਾਂ ਦਾ ਰੰਗ ਉਤਰ ਗਿਆ ਬਾਈ, ਦੇਖੋ ਆ ਪੱਤੀ ਨਾਲ ਲੱਗ ਕੇ ਨਾ, ਇਹ ਦੇਖੋ। ਚੱਲ ਕੋਈ ਨਾ ਬਾਈ, ਪੇਂਟ ਲਿਆ ਕੇ ਮਾਰ ਦੂੰਗਾ ਆਪਾਂ, ਇਹ ਖਰਾਬ ਹੋ ਗਿਆ। ਇਹ ਚੀਜ਼ਾਂ ਨਾਲ ਵੀ ਆਪਾਂ ਫਸਾਉਂਦੇ ਨਾ ਪੂਰਾ ਪੂਰਾ ਟਾਈਟ ਟਾਈਟ ਜੇ ਟੂਲ ਬਾਕਸ ਹੋਣਾ, ਚਾਬੀਆਂ ਹੋ ਗਈ ਜ਼ਿਆਦਾ। ਬਾਕੀ ਗੋਟੀ ਸੈੱਟ ਪਾਉਂਦੇ, ਗੋਟੀ ਟਰੈਕਟਰ ਦੇ ਵਿੱਚ ਗੋਟੀਆਂ ਨੂੰ ਫੱਟੀ ਮਾਰੋ ਜੀ।
ਹਾਂਜੀ ਬਾਈ, ਹੁਣ ਲਿਆ ਆਪਾਂ ਸਪਰੇ, ਹੈ ਤੇ ਬਾਈ ਥੋੜੀ ਜਿਹੀ ਹੋਆ, ਦੇਖਦੇ ਆ, ਕਰਦੇ ਆ ਕੰਮ ਇਹਦਾ। ਦੇਖੋ ਬਾਈ, ਤਾਂ ਜੋ ਬਾਈ ਆਪਣਾ ਜੋੜ ਨਾ ਦਿਖੇ, ਪਰ ਮਾੜਾ ਮਾੜਾ ਤਾਂ ਬਾਈ ਨੇੜੇ ਨੇੜੇ ਦਾ ਪਤਾ ਲੱਗੂਗਾ, ਦੂਰ ਤੇ ਨਹੀਂ ਪਤਾ ਲੱਗਦਾ। ਬਾਈ ਹੈ ਸੌਦਾ ਲੋਟ ਆਹ ਸਪਰੇ ਵਾਲਾ। ਆਪਣਾ ਬੰਦਾ ਜਿੱਦਾਂ ਪਹਿਲਾਂ ਪੇਂਟ ਪੂੰਟ ਬਾਈ ਜਦ ਨਹੀਂ ਆਉਂਦੀ ਹੁੰਦੀ ਹੈ, ਪੇਂਟ ਲਿਆ ਕੇ ਕਰੀ ਜਾਂਦੇ ਆਪਾਂ, ਉਹਦੇ ਨਾਲ ਟਾਈਮ ਬਹੁਤ ਖਰਾਬ ਹੁੰਦਾ। ਹੁਣ ਆਪਣਾ ਮਿੰਟਾਂ 'ਚ ਹੋ ਜਾਣਾ, ਜਿੰਨੀ ਕੁ ਜਗ੍ਹਾ 'ਚ ਲੋੜ ਆ ਉਨੀ ਜਗ੍ਹਾ ਪੇਂਟ ਮਾਰ ਦਿਓ ਬਸ। ਹਾਂਜੀ ਮਿੱਤਰੋ, ਟਰੈਕਟਰ ਦੀ ਲੁੱਕ ਤਾਂ ਬਹੁਤ ਘੈਂਟ ਨਿਕਲ ਕੇ ਆਈ ਆ। ਬਾਕੀ ਬਾਈ ਹੁਣ ਆਪਾਂ ਇਹਦੇ ਪਰ ਲਾ ਦਿੰਦੇ ਇਹਦੀ ਛਤਰੀ। ਪਹਿਲਾਂ ਤਾਂ ਸਲਾਹ ਬਾਈ ਬਾਅਦ ਚੋਂ ਤੀ ਵੀ ਆਫਟਰ ਡੈਕ ਤੋਂ ਲਾਉਂਗੇ, ਪਰ ਹੁਣ ਸਲਾਹ ਕਰ ਲਈਏ ਵੀ ਲਾਏ ਦਿੰਦੇ ਆ ਬਾਈ ਛਤਰੀ, ਕਿਉਂ ਲਾਉਣੀ ਤਾਂ ਹੈਗੀ ਉਹ, ਡੈਕ ਤਾਂ ਆਪਣਾ ਨਾਲ ਥੱਲੇ ਲੱਗ ਜਾਣਾ, ਠੀਕ ਆ। ਫਿਰ ਛਤਰੀ ਨਾਲ ਬਾਈ ਲੁੱਕ ਹੋਰ ਵਧੀਆ ਲੱਗਣ ਲੱਗ ਜਾਣੀ ਇਹਦੀ। ਹਜੇ ਆਪਣਾ 2-4 ਦਿਨ ਡੈਕ ਲੱਗਣਾ ਨਹੀਂ ਹੈਗਾ, 2-4 ਦਿਨ ਲੱਗ ਜਾਣੇ ਹੋਰ ਡੈਕ ਨੂੰ। ਤੇ ਆਪਾਂ ਛਤਰੀ ਲਾਏ ਦਿੰਦੇ ਆ ਬਾਈ ਇਹ ਪਰ। ਟਰੈਕਟਰ ਦੀ ਲੁੱਕ ਚੈੱਕ ਕਰਿਓ ਬਾਈ ਫਿਰ ਕਿੱਕਣਾ ਦੀ ਨਿਕਲ ਕੇ ਆਉਂਦੀ ਆ। ਟਰੈਕਟਰ ਦਾ ਵੀ ਘੈਂਟ ਲੱਗਦਾ ਪੂਰਾ ਸਵਰਾਜ। ਓਹੋ। ਹਾਂਜੀ ਬਾਈ, ਮੇਰੀ ਨਾ ਪੂਰੀ 6 ਫੁੱਟ hight ਆ। ਦੇਖੋ ਤੁਸੀਂ, ਪੂਰੀ 6 ਫੁੱਟ ਸਪੇਸ ਹੋ ਗਈ ਬਾਈ ਵਿੱਚ। ਸੇਫਟੀ ਤਾਂ ਵੀ ਕੋਈ ਨਹੀਂ ਹੈਗੀ ਇਹਦੀ ਮੀਂਹ ਕਣੀ ਦੀ, ਬਸ ਆਪੇ ਸਮਝੋ ਤੁਸੀਂ। ਚੈੱਕ ਕਰਕੇ ਕਰਨਾ ਪੈ ਰਿਹਾ ਵੀ ਸਾਰਾ ਕੁਝ।
ਹਾਂਜੀ ਬਾਈ, ਚੈੱਕ ਕਰੋ ਟਰੈਕਟਰ ਦੀ ਫਾਈਨਲ ਲੁੱਕ ਆ। ਦੇਖੋ ਬਾਈ, ਛਤਰੀ ਕਿੱਡੀ ਸਪੇਸ ਹੋ ਗਈ ਬਾਈ, ਪੂਰੀ 6 ਫੁੱਟ। ਜੇ ਖੜ ਕੇ ਬਾਈ ਇੱਥੇ ਤੇ ਪੈਰ ਰੱਖੇ ਤੇ ਨਾ, 6 ਫੁੱਟ ਉਰੇ ਤੇ ਪੈਰ ਰੱਖੇ ਤੇ 6 ਫੁੱਟ ਦੀ ਸਪੇਸ ਬਣ ਗਈ ਬਾਈ ਉੱਪਰ। ਬਹੁਤ ਹੀ ਜ਼ਿਆਦਾ ਲੰਬੀ ਛਤਰੀ ਹੋ ਗਈ ਬਾਈ। ਤੇ ਡੈਕ ਤੇ ਬਾਅਦ ਅਸਲੀ ਲੁੱਕ ਐਨ ਘੈਂਟ ਲੱਗੂਗੀ। ਬਾਕੀ ਬਈ ਨਟ ਹਜੇ ਟਾਈਟ ਕਰਨੇ ਆਪਾਂ ਨੇ। ਉਹ ਦੇਖੋ ਘੈਂਟ ਲੱਗਦਾ ਬਾਈ, ਵੀ ਥੋੜਾ ਹੀ ਫਰਕ ਆ ਉੱਪਰ। ਦੇਖੋ ਪਿੱਲਰ ਤੇ ਤੁਸੀਂ ਦੇਖ ਸਕਦੇ ਆ, ਬਸ ਵੀ ਅੱਧਾ ਕੁ ਫੁੱਟ ਦਾ, 6 ਕੁ ਇੰਚ ਦਾ ਫਰਕ ਆ। ਬਾਕੀ ਦੇਖੋ ਐਨ ਛਤਰੀ ਪੂਰੀ ਉੱਚੀ ਹੋ ਗਈ। ਬਾਕੀ ਬਈ ਹੁਣ ਤਾਰਾਂ ਤੂਰਾਂ ਦੇਖ ਕੇ ਜਾਂ ਦੇਖ ਕੇ ਚਲਾਉਣਾ ਪਏਗਾ, ਟਰੈਕਟਰ ਕਿਤੇ ਉੱਪਰ ਫਸ ਜਾਵੇ, ਉਹ ਬਹੁਤ ਧਿਆਨ ਨਾਲ ਚਲਾਇਆ ਕਰਨਾ ਪਏ ਕਰਨਾ। ਇਹ ਦੇਖੋ ਟਰੈਕਟਰ ਦੀ ਛਤਰੀ ਦੇਖੋ ਕਿੰਨੀ ਉਹ ਆ, ਨੀਵੀਂ ਆ, ਆ ਦੇਖੋ ਕਿੰਨੀ ਉੱਚੀ ਆ। ਬਾਕੀ ਟਾਈਗਰ ਤੇ ਵੀ ਦੇਖੋ ਬਾਈ ਕਿੰਨਾ ਉੱਚਾ ਹੋ ਗਿਆ ਟਰੈਕਟਰ ਆਪਣਾ। ਬਾਕੀ ਵੀ ਡੈਕ ਲੱਗੇ ਤੇ ਫਿਰ ਐਨ ਪੂਰੀ ਘੈਂਟ ਸਵਰਾਜ ਝੋਟਾ ਲੱਗੂਗਾ। ਬਾਕੀ ਬਈ ਉਹ ਨਟ ਟਾਈਟ ਕਰੇ ਤੇ ਉਹਨੇ ਐਂ ਆ ਜਾਣਾ, ਠੀਕ ਆ। ਹੁਣ ਉਹ ਪਰਾਂ ਟੇਢਾ ਹੈ ਨਾ, ਨਟ ਕਰੇ ਤੇ ਇਹਨੇ ਪ੍ਰੋਪਰ ਸਹੀ ਹੋ ਜਾਣਾ ਬਾਈ। ਐਨ ਪੂਰਾ ਧੱਕ ਟਰੈਕਟਰ ਲੱਗਦਾ ਬਾਈ ਹੁਣ। ਹੁਣ ਰਹਿ ਗਈ ਬਾਈ ਇਹਦੀ ਮੈਂ ਟਾਇਰਾਂ ਦੀ ਕਮੀ, ਉਹ ਆਪਾਂ ਹੌਲੀ ਹੌਲੀ ਪਵਾ ਲੂੰਗਾ ਟਾਇਰ ਵੀ। ਤੇ ਇੱਕ ਇਹਦੀ ਲਾਈਟ ਕੰਪਨੀ ਵਾਲੇ ਪਾ ਕੇ ਉਹਨੂੰ ਚੰਗੀ ਤਰ੍ਹਾਂ ਮੋਡੀਫਾਈ ਕਰ ਦੇਣੀ ਆ ਬਾਈ ਲਾਈਟਾਂ। ਤੇ ਬਾਈ ਜਿਹੜਾ ਇੱਧਰ ਸਲੈਂਸਰ ਆ, ਇਹ ਸਲੈਂਸਰ ਵੀ ਆਪਾਂ ਨੇ ਉਹਦੇ ਜਿੱਡਾ ਹੀ ਕਰ ਦੇਣਾ, ਤਾਂ ਜੋ ਆਈਡੀਆ ਰਹੇ ਜੇ ਆਪਾਂ ਜਾਈਏ ਕਰੀਏ ਕਿਤੇ ਵੀ ਆਪਣਾ ਟਰੈਕਟਰ ਲੰਘ ਜੂਗਾ ਆਰਾਮ ਨਾਲ। ਸਲੈਂਸਰ ਆਪਾਂ ਨੇ ਉਹਦੇ ਬਰੋਬਰ ਹੀ ਕਰ ਦੇਣਾ ਬਾਈ, ਬੜਾ ਕ੍ਰੋਮ ਵਾਲਾ ਸਲੈਂਸਰ ਤਿਆਰ ਕਰਵਾਉਂਗਾ ਸਪੈਸ਼ਲੀ। ਚਲੋ ਠੀਕ ਆ ਬਾਈ, ਇਹ ਬਲੌਗ ਨੂੰ ਆਪਾਂ ਹੁਣ ਕਰਦੇ ਹਾਂ ਇੱਥੇ ਹੀ ਸਮਾਪਤ। ਬਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਦਿਓ।